ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਨਮੱਤਾ ਨਗਰ ਪਿੰਡ ਮਿਸ਼ਰੀ ਵਾਲੇ ਦੇ ਵਿੱਚ, ਸੰਧੂ ਸਰਜੀਤ ਦਾ ਪਿੰਡ ਆ ਮਿਸ਼ਰੀ ਵਾਲਾ ਮਿੱਤਰੋ। ਤੇ ਮਿਸ਼ਰੀ ਵਾਲੇ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਹਾਂ ਜੱਗੇ ਬਾਈ ਦੇ ਘਰੇ। ਵਪਾਰ ਦਾ ਬਾਈ ਦਾ ਕੰਮ ਆ ਤੇ ਦੋ ਗਾਵਾਂ ਦਿਖਾਉਣੀਆਂ ਤੁਹਾਨੂੰ ਮਿੱਤਰੋ ਅੱਜ, ਔਰ ਕਰਦੇ ਆ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਕੇ ਦਿੰਨਾ। ਸਤਿ ਸ਼੍ਰੀ ਅਕਾਲ ਜੱਗੇ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਬਾਬੇ ਦੀ, ਬਹੁਤ ਵਧੀਆ, ਕਿਰਪਾ ਬਾਬੇ ਦੀ।
ਸਿਹਤਾਂ, ਘਰ ਪਰਿਵਾਰ ਬਾਈ? ਅੱਛਾ ਜੱਗੇ ਬਾਈ, ਅੱਜ ਜਾਨਵਰ ਕਿੰਨੇ?
ਦੋ ਆ ਜੀ।
ਅੱਜ ਦੋ ਹੀ ਆ।
ਹਾਂਜੀ,
ਆ ਪਹਿਲੇ ਨੰਬਰ ਤੇ ਲਾਲ ਵੈੜ ਆ ਜਿਹੜੀ ਵੀਰੇ, ਕੀ ਡਿਟੇਲ ਆ ਇਹਦੀ?
ਇਹ ਗੱਭਣ ਆ ਵੀਰੇ ਦੂਜੇ ਸੂਏ ਵਾਸਤੇ, 5 ਤੋਂ 7 ਦਿਨ ਲੈਂਦੀ ਹੈ ਹਜੇ।
ਠੀਕ ਆ, ਠੀਕ ਆ ਵੀਰੇ।
ਹਾਂਜੀ, ਪਹਿਲੇ ਸੂਏ 13 ਲੀਟਰ ਦੁੱਧ ਦਿੱਤਾ ਵੋਟਾਂ ਦੇ।
ਦੁੱਧ ਦਾ ਕੀ ਰਿਕਾਰਡ ਰਹੂਗਾ ਬਾਈ ਇਹਦਾ? ਦੂਜੇ ਸੂਏ 13 ਲੀਟਰ ਪਹਿਲੇ ਸੂਏ, ਹੁਣ ਦੂਜਾ ਸੂਆ ਸੂਣਾ ਇਹਨੇ,
ਪਹਿਲੇ ਸੂਏ। ਹਾਂਜੀ ਹਾਂਜੀ, ਸੂਣਾ ਹਜੇ 7 ਦਿਨ ਇਹਦੇ ਬਾਕੀ ਹੈ।
7 ਦਿਨ ਬਾਕੀ ਆ। ਥੱਲੋਂ ਬਣਦੀ ਬਣਾਉਂਦੀ ਤਾਂ ਚੰਗੀ ਹੋਊਗੀ ਨਾ ਬਾਈ?
ਬਹੁਤ ਸੋਹਣੀ ਬਣਦੀ ਹੈ ਜੀ।
ਅੱਛਾ, ਦੁੱਧ ਕਿੰਨਾ ਦੇ ਜੂਗੀ ਵੀਰੇ?
ਬਾਈ ਦੁੱਧ ਆਪਾਂ 13 ਦੀ ਗਾਰੰਟੀ ਦੇਵਾਂਗੇ, ਗਾਂ ਅਗਲੇ ਦੀ ਸੇਵਾ ਹਨਾ।
ਗਰੰਟੀਆਂ ਗਰੰਟੀਆਂ ਕਾਹਦੀਆਂ ਹੁੰਦੀਆਂ ਯਾਰ, ਤੂੰ ਹੁਣ ਦੱਸ ਵੀ ਆਈਡੀਆ ਜਿਹਾ ਹੁੰਦਾ ਇਹਦਾ।
ਬਸ 13 14 ਦੇ ਦੂਗੀ।
ਹਾਂ, 13 14 12 ਦੇ ਦੇ ਇੱਥੇ ਦੇਣਾ।
ਹਾਂ ਹਾਂਜੀ, ਇਹ ਤਾਂ ਹੈ।
ਗੱਬਣ ਦਾ ਕਾਹਦਾ ਦੁੱਧ ਹੁੰਦਾ ਯਾਰ ਹਨਾ, ਗੱਬਣ ਦਾ ਥਣ ਵੇਖੇ ਜਾਣੇ ਆ ਵੀਰੇ। ਅੱਛਾ ਵੀਰੇ, ਮੰਨਦਾ ਦੂਜਾ ਸੂਆ, ਠੰਡੀ ਠੁੰਡੀ ਆ ਠੀਕ ਆ।
ਹਾਂ, ਠੰਡੀ ਵਧੀਆ ਵੀਰੇ।
ਰੇਟ ਪਾਈ ਜਾਂਦਾ?
ਰੇਟ 34,000 ਰੁਪਇਆ,
ਦੇਣ ਲੈਣ ਵਾਲੀ ਗੱਲ ਕਰ ਯਾਰ, ਲਾਲ ਰੰਗ ਆ।
32 ਦੀ ਦੇ ਦਾਂਗੇ, 32 ਦੀ ਦੇ ਦਾਂਗੇ।
ਕਿੰਨੇ ਦੀ? ਜਿੱਥੇ 30 ਦੀ ਵੇਚਣ ਨੂੰ ਫਿਰਦਾ ਵੀ, ਜੇ ਕਿਤੇ 28 30 ਵੱਟਿਆ ਜਾਵੇ ਤਾਂ ਨਜ਼ਾਰਾ ਆ ਜੇ ਮੰਨ ਲਾ ਹਨਾ, ਵੀ 2-4 ਹਜ਼ਾਰ ਬਣ ਜੇ 5।
ਨਹੀਂ ਬਾਈ, ਮੱਛੀ ਬਹੁਤ ਚੰਗੀ।
ਨਹੀਂ, ਕਿੰਨੇ ਦੀ? ਹਾਂ ਨਾ ਦੱਸ।
ਨਹੀਂ ਬਾ, 32 ਦੀ ਦੇ ਦਾਂਗੇ।
ਨਹੀਂ, 32 ਦੀ ਨਹੀਂ ਯਾਰ, ਬਸ 30 ਦੀ ਝਾਕ ਕਰਦਾ ਇਹ ਮਿੱਤਰੋ।
ਚੱਲ ਕੋਈ ਨਹੀਂ।
ਜਿੱਥੇ ਜੇ ਗੱਲ ਜਦੋਂ ਹੱਸਣ ਲੱਗ ਜਾਵੇ ਨਾ, ਉਦੋਂ ਸੌਦਾ ਹੋਇਆ ਹੁੰਦਾ ਜਾਂਦਾ। ਕੱਢੀ ਤੋਰੀ ਵੀਰੇ ਬਾਹਰ ਨੂੰ ਮਾੜਾ ਜਿਹਾ, ਕਿਉਂਕਿ ਮੈਨੂੰ ਪਤਾ ਪਹਿਲਾਂ ਵਾਲੀਆਂ ਦੇ ਪਟਾਕੇ ਐਂ ਪਾ ਕੇ ਗਿਆ ਸੀ ਮੈਂ, ਗਈਆਂ ਕਿ ਨਹੀਂ ਫਿਰ ਉੱਡਦੀਆਂ।
ਹਾਂਜੀ ਹਾਂਜੀ,
ਹਾਂ, ਬਸ ਮੇਰੀ ਮੰਨੀ ਜਾਏਗਾ, ਤੁਰੀਆਂ ਜਾਣਗੀਆਂ। ਜਿੱਦਾਂ ਕਹੇਗਾ 10,000 ਬਣ ਜੇ, ਉਦਾਂ ਨਹੀਂ ਵਿਕਣੀ ਬਾਈ।
ਨਹੀਂ ਵੀਰੇ, ਆਪਾਂ ਪਸ਼ੂ ਸਾਫ ਲਈਦਾ, ਤੈਨੂੰ ਪਤਾ
ਆਪਾਂ ਤਾਂ 2-3 ਹਜ਼ਾਰ ਵਾਲੇ ਆ ਵੀ 2-3 ਹਜ਼ਾਰ ਬਣਾਈ ਜਾਊਂਗਾ, ਬਾਹਲਾ ਨਹੀਂ ਭਰਾਵਾ, ਮੈਂ ਗਲਾ ਵੱਢਿਆ ਜਾਣਾ ਕਿਸੇ ਦਾ। ਆਹ ਵੇਖ ਸਕਦੇ ਆ ਮਿੱਤਰੋ, ਵਾਕਿਆ ਥੱਲੋਂ ਥੱਲੋਂ ਚੰਗੀ ਆ ਇਹ, ਬਣ ਹੋਰ ਵੀ ਕਰ।
ਬਾਈ। ਹਜੇ ਤਾਂ 7 ਦਿਨਾਂ ਨੂੰ ਵੈੜ ਨੇ ਕੀ ਬਣਨਾ ਤੈਨੂੰ ਦੱਸੂਗੀ।
ਸੱਤਾਂ ਸੁੱਤਾਂ ਦਿਨਾਂ ਦੇ ਨਹੀਂ, 7 ਦਿਨਾਂ ਦੇ ਜਵਾਕ ਵਿਗੜ ਜੇ ਉਹ ਵੇਲਾ ਕਈ ਵਾਰ ਕੀ ਕੁਝ ਕਰ ਜਾਂਦਾ ਹੈ। ਇਹਦਾ ਗਾਂ ਵਾ। ਵੇਖ, ਇੱਕ ਗੱਲ ਹੈਗੀ ਆ, ਦੁੱਧ ਫੈਂਟ ਫੂੰਟ ਵਾਲਾ ਦੇ ਜੂ ਹਨਾ।
ਹਾਂ, ਚੰਗੀ ਆ
ਤਾਂ ਜੀ ਮਿੱਤਰੋ 30,000 ਦੀ ਝਾਕ ਕਰਦਾ, ਬਾਕੀ ਗੱਲਬਾਤ ਕਰ ਲਿਆ ਜੇ ਹੁਣ ਕੀ ਕਹਿੰਦਾ ਇਹ ਤੁਸੀਂ।
ਯਾਰ ਬਾਈ। ਤੋਕੜਾਂ ਆਈ ਜਾਂਦੀਆਂ ਇੰਨੇ ਦੀਆਂ ਦਾ ਅਗਲਾ ਤੋਕੜ ਦਿੰਦਾ।
ਉਹ ਕੋਈ ਤੋਕੜ ਤਾਕੜ, ਉਹ ਤੋਕੜ ਮੰਨ ਲਾ ਵੈੜ ਤਾਂ ਚੰਗੀ ਹੁੰਦੀ ਆ, 30,000 ਦੀ ਮਿਲਦੀ ਵੀ ਮਰੁੰਡੇ ਵਰਗੀ ਆ।
ਠੰਡੀ ਸੀ ਲੈ ਨਹੀਂ ਕੋਈ।
ਤੇ ਬਾਈ ਆਹ ਦੱਸੀ ਇਹਦੇ ਬਾਰੇ ਯਾਰ।
ਇਹ ਤੀਜਾ ਸੂਆ ਸੂਈ ਆ ਬਾਈ, ਰਾਤ ਹੀ ਸੂਈ ਆ ਕੱਲ 2 ਵਜੇ।
ਠੀਕ ਆ। ਅੱਛਾ, ਕੱਲ 2 ਵਜੇ ਹੈ।
ਹਾਂਜੀ, ਜੇ ਰੋਕੇ ਆ ਵੀਰੇ ਤੇ ਮੰਨ ਕੇ ਚਲੋ ਰਾਤ ਤਾਂ ਥੋੜਾ ਹੀ ਕੱਢਿਆ, ਤੜਕੇ ਚਵਾਈ ਕੀਤੀ ਆ, 5 5.5 ਕਿਲੋ ਬੋਲਾ ਕੱਢਿਆ ਇਹਦੇ ਥੱਲੋਂ।
ਜੇਰ ਜੂਰ ਠੀਕ ਆ। ਅੱਛਾ ਠੀਕ ਆ, ਦੁੱਧ ਦੇ ਦੂਗੀ 20 ਕਿਲੋ ਹਨਾ।
ਹਾਂਜੀ ਹਾਂਜੀ, ਦਊਗੀ ਮੌਜ ਨਾਲ।
ਸੂਆ ਕਿੰਨਵਾਂ ਸੂਈ ਆ ਵੀਰੇ?
ਤੀਜਾ ਸੂਈ ਆ ਬਈ।
ਤੀਜਾ ਸੂਆ। ਠੰਡੀ ਸਿੰਡੀ ਸੀਲ ਪੂਰੇ?
ਹਾਂ, ਬਹੁਤ ਠੰਡੀ, ਦੋਵੇਂ ਪਾਸੇ ਫਿਰ ਕੇ ਜਿਵੇਂ ਮਰਜੀ ਦੋਵੇਂ ਪਾਸੇ।
ਬਸ ਮਾੜਾ ਹੱਥ ਹੁੱਥ ਲਾ ਕੇ ਦਿਖਾ ਮੈਨੂੰ, ਫਿਰ ਯਕੀਨ ਹੋਣਾ।
ਆ ਕੈਮਰੇ ਕਰਕੇ ਡਰਦੀ ਆਈ, ਜੂੜ ਪਾ ਕੇ ਬਹਿ ਜਾ ਲੈ।
ਬਸ ਠੀਕ ਆ।
ਚਲੋ ਉਹਨਾਂ ਕੋਲ ਤਾਂ ਕਰਦਾ ਹੀ ਹੁੰਦਾ ਹਨਾ।
ਇੱਕ ਧਲਿਆਰੇ ਦਾ, ਇੱਕ ਕੈਮਰੇ ਦਾ ਪਸ਼ੂ ਕਰ ਜਾਂਦਾ।
ਅੱਛਾ ਵੀਰੇ, ਰੇਟ ਇਹਦਾ ਕੀ ਰਹੂਗਾ ਬਾਈ?
ਇਹਦਾ 55,000 ਰੁਪਏ।
ਦੇਣ ਲੈਣ ਵਾਲੀ ਗੱਲ ਦੱਸ, ਐ 55 55 ਦਾ ਹੈ।
53 ਦੀ ਦੇ ਦਾਂਗੇ, 53 ਦੀ ਦੇ ਦਾਂਗੇ।
ਇਹਦੀ ਤੂੰ ਮੈਨੂੰ ਦੱਸ ਵੀ 50 ਤੋਂ ਅੰਦਰ ਹੋਏਗਾ ਕਿ ਨਹੀਂ ਹੁੰਦਾ?
ਨਹੀਂ, 50 ਤੋਂ ਬਾਹਰ ਹੀ ਜਾਊਗੀ।
50 ਬਾਹਰ ਨਹੀਂ ਕੱਢਣੀ, 50 ਦੀ ਦੇਣੀ ਪੈਣੀ ਤੈਨੂੰ।
ਨਹੀਂ ਨਹੀਂ, 50 ਤੋਂ ਬਾਹਰ ਜਾਊਗੀ।
ਗਾਂ ਚੰਗੀ ਐ, ਦੁੱਧ 20 ਕਿਲੋ ਦੇਈ ਜਾਊਗੀ ਬਾਈ।
ਬਹੁਤ ਚੰਗੀ ਆ ਬਈ।
ਮੰਨ ਲਾ ਵੇਖ ਸਕਦੇ ਆ ਮਿੱਤਰੋ, ਤੀਜਾ ਸੂਆ ਸੂਈ ਆ ਬਾਈ, ਤੀਜਾ ਸੂਆ।
ਹਾਂ, ਤੀਜਾ ਬਈ।
ਲੈ ਤੋਰੀ ਮਾੜਾ ਜਿਹਾ, ਤੀਜਾ ਸੂਆ ਸੂਈ ਆ, ਮਗਰ ਵੱਛੀ ਆ ਤੇ ਕੱਲ 2 ਵਜੇ ਦੀ ਸੂਈ ਆ ਹਨਾ ਵੀਰੇ?
ਹਾਂਜੀ, ਕੱਲ 2 ਵਜੇ।
ਜੇਰ ਜੁਰ ਲੇਵਾ ਲੁਆ ਬੜਾ ਟਿਕਾਣੇ ਦਾ ਹਨਾ।
ਬਹੁਤ ਟਿਕਾਣੇ ਦਾ ਬਾਈ। ਆਪਣੇ ਕੋਲ ਇਹਦੀਆਂ ਵੀਡੀਓ ਵੀ ਪਈਆਂ ਤੜਕੇ ਚਵਾਈ ਵਾਲੀਆਂ, ਉਹ ਵੀ ਪਾਦੇ ਵਿਖਾ ਦਾਂਗੇ।
ਬਸ ਠੀਕ ਆ ਬਾਈ।
ਇਹ ਨਹੀਂ
ਲੈ ਵੀ ਮਿੱਤਰੋ ਠੀਕ ਆ, ਵਾਕਈ ਦੁੱਧ 20 ਕਿਲੋ ਦੇ ਜੂਗੀ ਗਾਂ।
ਮੌਜ ਨਾ ਦਊਗੀ ਬਈ 20 ਕਿਲੋ।
ਦੁੱਧ ਤੇ ਜਿਹੜੇ ਬੰਦੇ ਨੇ ਕੰਮ ਕਰਨਾ ਉਹਨੂੰ ਚੰਗੀ ਆ ਬਾਈ।
ਬਹੁਤ ਚੰਗੀ ਆ ਬਈ, ਦੁੱਧ ਵੀ ਮੱਝਾਂ ਵਰਗਾ ਹੋਊਗਾ
ਨਹੀਂ, ਮੱਝ ਤਾਂ ਮੱਝ ਆ ਵੀਰੇ, ਗਾਂ ਦਾ ਗਾਂ ਹੀ ਰਹਿਣੀ ਆ। ਹਾਂ, ਇੰਨਾ ਹੈਗਾ ਵੀ 19 21 ਫਰਕ ਪੈ ਜੂ।
ਤੇ ਉਹ ਆਉਂਦੀ ਵੀ 1.25 ਲੱਖ ਦੀ ਆ।
ਮੱਝਾਂ ਵਰਗਾ ਰੰਗ ਜ਼ਰੂਰ ਦੁੱਧ ਦਾ ਹੋ ਸਕਦਾ, ਪਰ ਮੱਝਾਂ ਵਰਗਾ ਦੁੱਧ ਨਹੀਂ ਦਿੰਦੀ। ਹਾਂ, ਦੇਖ ਸਕਦਾ ਥਣ ਥੁਣ ਚੰਗਾ ਹਨਾ। ਨਹੀਂ ਠੀਕ ਆ ਜੱਗਿਆ, ਓਕੇ। ਚਵਾਈ ਚੁਈ ਕਿਵੇਂ ਆ?
ਚਵਾਈ ਚ ਵੀ ਬਹੁਤ ਸੋਹਣੀ।
ਠੀਕ ਹੈ, ਕਿੰਨੇ ਦੀ ਦੇਣੀ ਫਿਰ? ਹਾਂ ਨਾ ਦੱਸ ਯਾਰ। ਐ ਨਾ ਉਰੇ ਆ, ਉਰੇ ਮੇਰੇ ਕੋਲੇ ਆ।
52 ਦੀ ਦੇ ਦਾਂਗੇ।
ਐ ਕਿਵੇਂ ਕਰ ਦਿੰਦਾ ਸੌਦਾ, ਐ ਕਰੀਏ ਆਪਾਂ। ਕਿੰਨੇ
ਚੱਲ ਐਂ ਕਰ ਲਈਏ, ਐਂ ਕਰ ਲੈਂਦੇ।
ਦੱਸ ਕਿੰਨੇ ਦੀ ਫਿਰ ਬਲੇਡ?
ਨੰਬਰ ਵੀ ਦੇ ਨਾ।
ਇਹ 5 ਨੱਪਦਾ, ਮੈਂ 4 ਨੱਪਾਂਗਾ ਬਾਈ, ਐ ਨਾ ਕੋਈ ਭੁਲੇਖਾ ਨਾ ਖਾ ਜਾ ਕਦੇ। ਤੇ ਇਹ ਵੀ ਤੁਹਾਨੂੰ ਦੱਸ ਦਿੰਦੇ ਹੁੰਦੇ ਹੁਣ ਮੈਂ ਚੱਲ ਦੱਸ ਹੀ ਦਿੰਦੇ। ਇਹ ਹੁੰਦਾ ਪਰਦੇ ਦਾ ਵੈਸੇ ਸੌਦਾ, ਪਰ ਟਕਿਆ ਹੀ ਰਹਿਣ ਦੋ, ਕਿਉਂਕਿ ਇਹ ਜ਼ਿੰਦਗੀ ਆ ਵਪਾਰੀਆਂ ਦੀ, ਸਹੀ ਪੁੱਛੋ ਤਾਂ ਤੁਸੀਂ।
ਹਾਂ, ਸਹੀ ਗੱਲ।
ਤੇ ਇਹ ਮਿੱਤਰੋ ਤੁਹਾਨੂੰ ਬਾਈ 50,000 ਦੇ ਮਿਲ ਜੂਗੀ ਗਾਂ, ਬਾਹਲੀਆਂ ਗੱਲਾਂ ਬਾਤਾਂ ਮਿਲਣੀ ਹੈ ਇਹਨੇ ਦੀ, ਇਹਦੋਂ ਘੱਟ ਵੱਧ ਨਹੀਂ ਹੋਣਾ ਹੁਣ ਕੰਮ। ਤੇ ਜਾ ਕੇ ਬਾਈ ਨੰਬਰ ਹੈਗਾ 94638, ਹਾਂ 9463895917 ਤੇ ਬਾਈ ਗੱਲਬਾਤ ਕਰ ਲਿਓ ਬਾਈ ਨਾਲ।
95 917।
ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਮੇਸ਼ਰੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।